ਅਸੀਂ ਇਸ ਸਮੇਂ ਚੰਡੀਗੜ੍ਹ ਦੇ ਸੈਕਟਰ 34 'ਚ ਖੜੇ ਹਾਂ। ਸੈਕਟਰ 34 ਜਿਹੜਾ ਹੈ ਚੰਡੀਗੜ੍ਹ ਦਾ ਲਗਭਗ ਸੈਂਟਰ ਪੈਂਦਾ ਹੈ ਔਰ ਇੱਥੇ ਮੈਕਸਿਮਮ ਸ਼ੋਪਿੰਗ ਕਰਨ ਲਈ ਲੋਕੀ ਆਉਂਦੇ ਆ। ਇੱਥੇ ਆਫਿਸ ਹੈਗੇ ਆ, ਵੱਡੇ ਵੱਡੇ ਸ਼ੋਰੂਮ ਹੈਗੇ ਆ, ਪਰ ਅਸੀਂ ਇੱਕ ਰਾਮਲੀਲਾ ਮੈਦਾਨ 'ਚ ਹੈਗੇ ਆ। ਇੱਥੇ ਦਾ ਹਾਲ ਦਿਖਾ ਦਈਏ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਚਾਰੋਂ ਤਰਫ ਦਿਖਾ ਦੇ ਸੋਨੂੰ। ਇੱਥੇ ਕਿਸਾਨ ਅਤੇ ਖੇਤੀਹਾਰ ਮਜ਼ਦੂਰ ਜਿਹੜੀ ਹੈ ਯੂਨੀਅਨ ਆਪਣੀ ਮੰਗਾਂ ਦੇ ਸਮਰਥਨ ਵਿੱਚ ਅੱਜ ਇੱਥੇ ਇਹਨਾਂ ਨੇ ਡੇਰਾ ਜਿਹੜਾ ਜਮਾ ਲਿਆ ਔਰ ਬਹੁਤ ਵੱਡੀ ਸੰਖਿਆ 'ਚ ਕਿਸਾਨ ਵੱਖ-ਵੱਖ punjab ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਚੱਲ ਕੇ ਅੱਜ ਇੱਥੇ ਪਹੁੰਚ ਰਹੇ ਨੇ। ਔਰ ਪਹੁੰਚਣ ਦਾ ਕ੍ਰਮ ਦੁਪਹਿਰੇ ਸ਼ੁਰੂ ਹੋ ਗਿਆ ਸੀਗਾ, ਹੁਣ ਸ਼ਾਮ ਦੇ 6 ਵਜੇ ਆ ਔਰ ਲਗਾਤਾਰ ਅੱਗੇ ਜਾਰੀ ਆ। ਮਤਲਬ ਕਿ ਬਹੁਤ ਜਣੇ ਜਿਹੜੇ ਆ ਰਸਤੇ 'ਚ ਆ ਔਰ ਪਹੁੰਚ ਜਾਣਗੇ। ਮੈਂ ਕਹੂੰਗਾ ਚਾਰੋਂ ਪਾਸੇ ਤੁਹਾਨੂੰ ਟਰਾਲੀਆਂ, ਬੱਸਾਂ ਨਜ਼ਰ ਆ ਰਹੀਆਂ ਜਿਨ੍ਹਾਂ ਤੇ ਬੈਠ ਕੇ ਇਹ ਇੱਥੇ ਪਹੁੰਚੇ ਨੇ। ਔਰ ਹੁਣ ਇਸ ਸਮੇਂ ਲੰਗਰ ਜਿਹੜਾ ਜਗ੍ਹਾ ਜਗ੍ਹਾ ਤੇ ਲੰਗਰ ਜਿਹੜਾ ਬਣਨਾ ਸ਼ੁਰੂ ਹੋ ਗਿਆ ਇਹਨਾਂ ਨੇ ਇੱਥੇ। ਔਰ ਚੰਡੀਗੜ੍ਹ ਪ੍ਰਸ਼ਾਸਨ ਨੇ ਇਹਨਾਂ ਦੇ ਲਈ ਪੂਰੀ ਵਿਵਸਥਾ ਕੀਤੀ ਹੈ, ਟਾਇਲਟ ਦਾ, ਪੀਣ ਦੇ ਪਾਣੀ ਦਾ, ਸੁਰੱਖਿਆ ਦਾ, ਸਾਰੇ ਜਿਹੜੇ ਇੰਤਜ਼ਾਮ ਹੈ ਇੱਥੇ ਕੀਤੇ ਗਏ ਨੇ ਤਾਂ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਸਾਡੇ ਨਾਲ ਕੁਝ ਕਿਸਾਨ ਵੀਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ। ਸਰ, ਕਿੱਥੋਂ ਆਏ ਹੋ?
ਮਾਨਸਾ, ਜ਼ਿਲ੍ਹਾ ਮਾਨਸਾ।
ਅੱਛਾ, ਕੀ ਨਾਂ ਕੀ ਹੈ?
ਗੁਰਮੇਲ ਸਿੰਘ।
ਗੁਰਮੇਲ ਜੀ, ਕਿੰਨੇ ਵਜੇ ਚੱਲੇ ਸੀ?
ਅਸੀਂ ਚੱਲੇ ਸੀ 9 ਵਜੇ ਜੀ।
9 ਵਜੇ ਚੱਲੇ, ਕਿੰਨੇ ਵਜੇ ਪਹੁੰਚ ਗਏ ਸੀ?
ਉਰੇ 3 ਵਜੇ ਆ ਗਏ ਸੀ।
ਅੱਛਾ, ਕੀ ਇੱਥੇ ਰਹਿਣ ਦਾ ਇਰਾਦਾ?
ਪੱਕਾ।
ਅੱਛਾ, ਕਿੰਨੇ ਕੁ ਦਿਨ ਦਾ?
ਹਾਂਜੀ। ਭਾਵੇਂ 20 ਮਹੀਨਾ ਰਹਿ ਲਈ।
ਅੱਛਾ, ਪਹਿਲੇ ਵੀ ਆਏ ਹੋ?
ਹਾਂਜੀ। ਹਾਂ, ਪਹਿਲਾਂ 20 ਵਾਰੀ ਆਏ।
ਚੰਡੀਗੜ੍ਹ ਆਉਂਦੇ ਰਹਿੰਦੇ ਹੋ?
ਆਉਂਦੇ ਰਹਿੰਦੇ ਹਾਂ ਜੀ।
ਓਕੇ।
ਹਾਂ, ਆਪਾਂ ਸਾਰੇ ਗੁਰਦੁਆਰੇ ਚ ਆਉਂਦੇ ਰਹੇ ਮੁਹਾਲੀ।
ਜੀ ਜੀ ਜੀ।
ਹਾਂ, ਇਹ ਆਪਾਂ ਉਗਰਾਹਾਂ ਵਾਲਿਆਂ ਦੇ ਰੈਲੀਆਂ 'ਚ ਪਹੁੰਚਦੇ ਰਹਿੰਦੇ ਹਾਂ ਜੀ।
ਚਲੋ, ਅੱਛੀ ਗੱਲ ਹੈ ਜੀ।
ਹਾਂ, ਪਾਰਟੀ ਆਪਣੀ ਹੈ ਜੀ, ਬਹੁਤ ਵਧੀਆ ਪਾਰਟੀ ਹੈ।
ਆਪਾਂ ਹੋਰ ਇੱਥੇ ਹੈਗੇ ਆ, ਕੀ ਇਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਬਾਜੀ?
ਮੇਰਾ ਨਾਂ ਸਰਜੀਤ ਸਿੰਘ ਜੀ।
ਤੁਸੀਂ ਵੀ ਮਾਨਸਾ ਤੋਂ ਆ?
ਨਹੀਂ ਜੀ, ਪਿੰਡ ਚੁਬੜਾਲ ਤੋਂ ਜੀ।
ਅੱਛਾ, ਤੇ ਕੀ ਲੱਗਦਾ?
ਹਾਂਜੀ। ਮਾਹੌਲ ਸਾਨੂੰ ਲੱਗਦਾ ਨਹੀਂਗਾ ਵੀ ਬੈਠਣਾ ਪਊਗਾ ਜੀ ਕਾਫੀ ਚਿਰ।
ਅੱਛਾ, ਮੈਂ ਜਲਦੀ ਮੰਗਾਂ ਜਿਹੜੀਆਂ ਹਾਲੇ ਮੰਨੀਆਂ ਨਹੀਂ ਜਾਣਗੀਆਂ।
ਹਾਂਜੀ। ਅਸੀਂ ਜੀ 13-14 ਦੀ ਮੀਟਿੰਗ ਲੈ ਵਿੱਚ ਚੁੱਕੇ ਭਗਵੰਤ ਮਾਨ ਨਾਲ, ਪਰ ਇਹਨੇ ਸਾਡੀ ਇੱਕ ਨਹੀਂ ਵੀ ਮੀਟਿੰਗ ਲਈ, ਲਾਰੇ ਲਾਈ ਜਾਂਦਾ।
ਜੀ ਜੀ। ਚਲੋ, ਇੱਥੇ ਲੰਗਰ ਬਣ ਰਿਹਾ, ਮੈਂ ਤੁਹਾਨੂੰ ਦਿਖਾਵਾਂ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਉਹ ਤੁਹਾਨੂੰ ਦਿਖਾਵੇ। ਦੇਖੋ, ਇੱਥੇ ਲੰਗਰ ਦੀ ਜਿਹੜੀ ਹੈ ਸੇਵਾ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਆ, ਲੰਗਰ ਬਣ ਰਿਹਾ। ਔਰ ਇਹ ਕੋਈ ਇੱਕ ਜਗ੍ਹਾ ਲੰਗਰ ਨਹੀਂ ਬਣ ਰਿਹਾ, ਇੱਥੇ ਵੱਖ-ਵੱਖ ਜਗ੍ਹਾ ਤੇ ਇਸੀ ਤਰ੍ਹਾਂ ਜਿਹੜੇ ਆ ਪ੍ਰਸ਼ਾਦੇ ਜਿਹੜੇ ਆ ਉਹ ਤਿਆਰ ਕੀਤੇ ਜਾ ਰਹੇ ਆ, ਲੰਗਰ ਬਣਾਇਆ ਜਾ ਰਿਹਾ। ਬਾਬਾ ਜੀ, ਕੀ ਬਣਾ ਰਹੇ ਹੋ?
ਲੰਗਰ ਬਣਾਉਣੇ ਜੀ।
ਅੱਛਾ, ਕੀ ਲੰਗਰ 'ਚ ਕੀ ਹੈਗਾ ਅੱਜ?
ਲੰਗਰ ਚ ਆ ਰਿਹਾ ਆਪਣਾ, ਇੱਥੇ ਆਏ ਆ ਧਰਨੇ ਤੇ ਜੀ। ਆਹ ਦੇਖੋ, ਪਹਿਲਾਂ ਸਾਡੀ ਜਗ੍ਹਾ ਦੇਖੋ ਕੋਈ ਦਿੱਤੀ ਹੈ ਸਾਨੂੰ ਬੈਠਣ ਵਾਸਤੇ, ਪੈਣ ਵਾਸਤੇ ਜਗ੍ਹਾ।
ਜੀ, ਪਰ ਹੁਣ ਤਾਂ ਕਿਸਾਨ ਆ ਗਏ, ਉਹ ਸਾਰਾ ਕੁਝ ਠੀਕ ਹੋ ਜਾਣਾ, ਹੁਣ ਤਾਂ ਤੁਸੀਂ ਆ ਗਏ ਹੋ।
ਆਹ ਚਿੱਕੜ ਦੇ ਵਿੱਚ ਬੈਠੇ ਆ ਜੀ ਅਸੀਂ। ਆਹ ਦੇਖੋ, ਪਾਣੀ ਦੇਖੋ ਇੱਥੇ ਕਿੱਥੇ ਪ੍ਰਸ਼ਾਦੇ ਬਣਾਈਏ, ਕਿੱਥੇ ਪਈਏ ਅਸੀਂ।
ਜੀ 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 ਜੀ
ਹਾਂਜੀ, ਸਰਕਾਰ ਕੁਛ ਵੀ ਨਹੀਂ ਸੋਚਦੀ ਸਾਡੇ ਕੰਨੀ।
ਜੀ। ਅੱਛਾ, ਕੀ ਬਣਾਇਆ ਕੀ ਸੀ ਲੰਗਰ 'ਚ, ਕੀ ਹੈਗਾ ਪ੍ਰਸ਼ਾਦਿਆਂ ਦੇ ਨਾਲ?
ਲੰਗਰ ਜਾਂ ਦੇਖੀ ਜਾਂਦੇ ਹੋ ਜੀ, ਪ੍ਰਸ਼ਾਦੇ, ਸੁੱਕੇ ਪ੍ਰਸ਼ਾਦੇ ਆ ਖਾਂਦੇ ਹਾਂ ਅਸੀਂ, ਹੋਰ ਕੁਛ ਵੀ ਨਹੀਂ ਨਾ।
ਅੱਛਾ, ਨਾਲ ਸਬਜ਼ੀ ਕੀ ਬਣਾਈ ਹੈ?
ਸਬਜ਼ੀ ਕੱਦੂ ਦੀ ਦਾਲ ਬਣਾਈ ਹੈ ਜੀ।
ਅੱਛਾ, ਕੱਦੂ ਦੀ ਦਾਲ ਬਣਾਈ ਹੈ।
ਹਾਂ ਹਾਂਜੀ, ਅਸੀਂ ਆਏ ਹਾਂ ਜੀ ਮਾਨਸਾ ਜ਼ਿਲ੍ਹੇ ਚੋਂ।
ਆਏ ਕਿੱਥੇ ਹੋ ਜੀ? ਅੱਛਾ, ਮਾਨਸਾ।
ਹਾਂ ਜੀ,
ਤੇ ਕਿੰਨੇ ਕੁ ਵਜੇ ਚੱਲੇ ਸੀ ਜੀ?
ਅਸੀਂ ਚੱਲੇ 9 ਵਜੇ ਉੱਥੋਂ।
ਓਕੇ।
ਹਾਂਜੀ,
ਤੇ ਕਿੰਨੇ ਕੁ ਵਜੇ ਪਹੁੰਚੇ ਜੀ?
ਇੱਥੇ 3 ਵਜੇ ਪਹੁੰਚ ਗਏ ਜੀ।
ਤੇ ਕੀ ਉਹ ਰਾਸ਼ਨ ਵਗੈਰਾ ਨਾਲ ਲੈ ਕੇ ਆਏ ਹੋ?
ਨਾ ਲੈ ਕੇ ਆਏ ਜੀ, ਸਾਰਾ ਕੁਛ ਆਪਦਾ ਲੈਣੇ। ਸਰਕਾਰ ਸਾਨੂੰ ਕੁਛ ਵੀ ਨਹੀਂ ਦਿੰਦੇ ਹੈਗੇ।
ਅੱਛਾ, ਕਿੰਨੀ ਦੇਰ ਦਾ ਰਾਸ਼ਨ ਹੈਗਾ ਨਾਲ ਲੈ ਕੇ ਆਏ ਹੋ? 15 ਦਿਨ ਦਾ, ਮਹੀਨੇ ਦਾ, 2 ਮਹੀਨੇ?
ਜਿੰਨੇ 5 ਦਿਨਾਂ ਦਾ ਧਰਨਾ ਜੀ, 5 ਦਿਨਾਂ ਦਾ ਲੈ ਕੇ ਆਏ ਅਸੀਂ ਰਾਸ਼ਨ।
ਅੱਛਾ, 5 ਦਿਨਾਂ ਦਾ ਧਰਨਾ, 5 ਦਿਨਾਂ ਦਾ ਰਾਸ਼ਨ ਨਾਲ ਲੈ ਕੇ ਆਏ ਹੋ।
ਹਾਂ, ਨਾਲ ਲੈ ਕੇ ਆਏ ਜੀ ਅਸੀਂ।
ਆ ਹੋਰ ਵੀ ਲੰਗਰ ਤਿਆਰ ਕਰ ਰਹੇ ਆ, ਆਪਾਂ ਗੱਲਬਾਤ। ਤੁਸੀਂ ਕੁਝ ਕਹਿਣਾ ਚਾਹੁੰਦੇ ਸੀਗੇ? ਤੁਸੀਂ ਕੁਝ ਕਹਿਣਾ ਚਾਹੁੰਦੇ ਸੀ?
ਹਾਂਜੀ, ਦੱਸੋ ਜੀ।
ਹਾਂ, ਕੀ ਕਹਿ ਰਹੇ?
5 ਦਿਨਾਂ ਦਾ ਲੰਗਰ ਲਿਆਂਦਾ ਸਮਾਨ, ਜੇ ਲੋੜ ਪਈ ਹੋਰ ਵੀ ਲਿਆਵਾਂਗੇ ਜੀ।
ਅੱਛਾ, ਮੈਂ ਤੁਹਾਨੂੰ ਲੱਗਦਾ ਵੀ ਇਹ ਲੰਬਾ ਵੀ ਚੱਲ ਸਕਦਾ?
ਪੂਰੀ ਰਹਾਂਗੇ, ਚੱਲੀ ਜਾਵੇ ਭਾਈ, 2 ਮਹੀਨੇ ਲੱਗੇ ਸਾਨੂੰ, ਪੂਰੀ ਰਹਾਂਗੇ ਅਸੀਂ ਤਾਂ।
ਓਕੇ। ਜੀ ਜੀ। ਮੈਂ ਤਾਂ ਹਾਂਜੀ, ਮੈਂ ਤੁਸੀਂ ਦੇਖੋ, ਮੈਂ ਪੂਰਾ ਪ੍ਰਬੰਧ ਜਿਹੜੇ ਆ ਚੱਲ ਕੇ ਨਾਲ ਲੈ ਕੇ ਆਏ ਨੇ। ਮੈਂ ਉਹ ਇੱਧਰ ਕੂਲਰ ਲੱਗਿਆ ਹੋਇਆ, ਦੇਖੋ ਕੂਲਰ ਵੀ ਜਿਹੜਾ ਉਹ ਲਗਾ ਲਿਆ, ਕਨੈਕਸ਼ਨ ਲੱਗ ਰਿਹਾ ਕੂਲਰ ਨੂੰ। ਅੱਜ ਜਿਹੜੀਆਂ ਤਾਰਾਂ ਤੂਰਾਂ ਪੂਰੀਆਂ ਵਿਛ ਰਹੀਆਂ, ਦੇਖੋ ਤੁਸੀਂ ਦੇਖ ਸਕਦੇ ਹੋ। ਇਹ ਪੂਰਾ ਪ੍ਰਬੰਧ ਜਿਹੜਾ ਹੈਗਾ ਨਾਲ ਹੈਗਾ, ਕਿਸੇ ਤੇ ਕੋਈ ਡਿਪੈਂਡੈਂਟ ਨਹੀਂ ਆ, ਕੁਛ ਨਹੀਂ ਆ। ਮੈਂ ਰਹਿਣ ਦੀ ਜਿਹੜੀ ਆ ਵਿਵਸਥਾ ਜਿਹੜੀ ਆ ਇੱਥੇ ਚੱਲ ਰਹੀ ਆ, ਤਾਂ ਕਿ ਰਾਤੀ ਜਿਹੜੀ ਆ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਜਿਹੜਾ ਹੈ ਉਹ ਨਾ ਕਰਨਾ ਪਵੇ। ਇੱਥੇ ਪਾਣੀ ਦਾ ਟੈਂਕਰ ਹੈਗਾ, ਇਹ ਚੰਡੀਗੜ੍ਹ ਕਾਰਪੋਰੇਸ਼ਨ ਨੇ ਇੱਥੇ ਵਿਵਸਥਾ ਕੀਤੀ ਹੈ ਪਾਣੀ ਦੀ। ਮੈਂ ਤੁਹਾਨੂੰ ਪਹਿਲੇ ਵੀ ਦੱਸ ਚੁੱਕਿਆ, ਚੰਡੀਗੜ੍ਹ ਪ੍ਰਸ਼ਾਸਨ ਨੇ ਪਾਣੀ ਦੀ, ਟਾਇਲਟ ਦੀ, ਸੁਰੱਖਿਆ ਦੀ, ਮਤਲਬ 2000 ਤੋਂ ਵੱਧ ਜਿਹੜੇ ਪੁਲਿਸ ਕਰਮਚਾਰੀ ਆ ਇੱਥੇ ਤੈਨਾਤ ਕੀਤੇ ਗਏ ਨੇ। 24 ਘੰਟੇ ਜਿਹੜੇ ਆ 2000 ਤੋਂ ਵੱਧ ਪੁਲਿਸ ਕਰਮਚਾਰੀ ਜਿਹੜੇ ਆ ਇੱਥੇ ਡਿਊਟੀ ਦੇਣਗੇ। ਰਾਤ ਦਿਨ ਉਹ ਵੀ ਇੱਥੇ ਜਿਹੜੇ ਆ ਡਿਊਟੀ ਦਿੰਦੇ 8-8 ਘੰਟੇ ਬਾਅਦ, ਹਾਲਾਂਕਿ ਉਹਨਾਂ ਦੀ ਡਿਊਟੀ ਚੇਂਜ ਹੁੰਦੀ ਰਹੇਗੀ, ਪਰ ਰਾਤ ਦਿਨ ਇੱਥੇ ਪਹਿਰਾ ਲੱਗੇਗਾ, ਰਾਤ ਦਿਨ ਇੱਥੇ ਉਹ ਡਿਊਟੀ ਦੇਣਗੇ। ਔਰ 5 ਦਿਨ ਦਾ ਕਾਰਜਕ੍ਰਮ ਹੈਗਾ। ਹਾਲਾਂਕਿ ਜਦੀ ਮੰਗਾਂ ਤੇ ਮਤਲਬ ਕਿ ਕਿਹਾ ਜਾ ਰਿਹਾ ਵੀ ਜਦੀ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਉਹ ਨਹੀਂ ਮੰਨੀਆਂ ਗਈਆਂ ਤਾਂ ਇਹ ਜਿਹੜਾ ਧਰਨਾ ਹੈ ਇਹ ਲੰਬਾ ਵੀ ਚੱਲ ਸਕਦਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ DainikSavera TV ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।